ਲਓ ਜੀ, ਗੱਡੀ ਧੋਤੀ ਜੇ ਮੱਖਣ ਨੇ ਤੇ ਲਿਸ਼ਕਾ ਤੀ ਗੱਡੀ ਦੀ, ਰੌਣਕਾਂ ਲੱਗੀਆਂ ਮੱਖਣ ਪੂਰੀਆਂ ਕਿ ਨਹੀਂ?
ਪੂਰੀਆਂ ਭਾਜੀ।
ਆਓ ਵੇ। ਮੁੰਡਾ ਵੱਟ ਕੱਢਦਾ ਗੱਡੀ ਦੇ ਪੂਰੇ ਪੂਰੇ ਵੱਟ। ਗੱਡੀ ਆਹ ਧਵਾ ਕੇ ਤੇ ਆ ਗਏ ਆ ਦਲੇਰ ਦੀ ਦੁਕਾਨ ਤੇ। ਮੈਂ ਕਿਹਾ ਪਟਾਕੇ ਖਰੀਦਣੇ ਆ ਤੇ ਇੱਥੇ ਤੇ।
ਨਹੀਂ, ਨਹੀਂ, ਪਿੱਛੋਂ ਨਹੀਂ ਮਿਲੇ ਯਾਰ।
ਇਹ ਬਟਾਲਿਓਂ ਲਿਆਂਦਾ ਇਹਨਾਂ ਨੇ ਮੈਨੂੰ ਮਾਲ, ਇੱਥੋਂ ਹੈਗੇ।
ਆਈ ਪਤਾਤੇ ਆਈ, ਚੱਲ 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 ਮਾਲ।
ਚਲੋ, ਚਲੋ, ਚਲੋ।
ਹੁਣ ਧੋ। ਥੱਲਿਓਂ ਕੱਢ ਤੀ ਮਿੱਟੀ। ਆ ਭਾਰੀ ਉੱਪਰ ਲਾਉਣ ਡਿਆ ਖਰੇ।
ਸ਼ਰਾਬ ਲੱਥੀ ਆ? ਸ਼ਰਾਬ ਲੱਥੀ ਨਹੀਂ ਹੈ?
ਕਿੰਨੇ ਪਿਆ ਤੀ? ਯਾਰ ਗੰਦ ਈ ਬੜਾ ਨਿਕਲ ਡਿਆ ਤੇ। ਜਿਹੜੇ ਅੰਦਰਲੇ ਵਾਲੇ ਜਿਹੜਾ ਰਿਮ ਆ ਨਾ, ਉੱਥੋਂ ਮਿੱਟੀ ਜੰਮੀ ਆ ਜਿਹੜੀ, ਇਹ ਖੁੱਭ ਗਈ ਗੱਡੀ ਕਿਤੇ ਆਵੇ। ਇਹ ਕੱਢ ਭੈਣਾ ਵੇ ਰੇਤ ਨਿਕਲਦੀ। ਮਿੱਟੀ ਨਿਕਲਦੀ ਆਉਣ ਡਈ ਆ, ਕਿੱਥੇ ਵੜੀ ਏ ਮਿੱਟੀ ਓਏ? ਇਹਦੇ ਥੱਲੇ ਵੜਿਆ ਈ, ਇਹਨੇ ਮਾਰਿਆ ਨਹੀਂ ਚੱਜ ਨਾਲ ਰਿਮ ਨੂੰ ਜਾਪਦਾ। ਸਮਾਨ ਨਾਲ ਰੱਜਾ ਏ। ਉਹ ਵੇ ਗੰਦ ਨਿਕਲ ਡਿਆ, ਤੂੰ ਥੱਲਿਓਂ ਨਿਕਲਿਆ ਵੀ ਏ ਨਾ। ਨਾਲਾ ਬੰਨ੍ਹ ਪਹਿਲਾਂ। ਪੈਗ ਲਾ ਕੇ ਤੇ ਗੱਡੀ ਥੱਲਿਓਂ ਧੋਤੀ ਨਾ ਚੱਜ ਨਾਲ ਤੂੰ, ਮਾਈ ਗੱਡੀ ਤੈਨੂੰ ਮੈਂ।
ਇਹ ਤੇ ਅੰਦਰ ਵਾੜ ਮਾਰਨ ਡਿਆ ਤੇ ਮੈਂ।
ਅੰਦਰ ਵਾੜ ਨਹੀਂ, ਉਹ ਪਰਾਂ ਕੱਢਿਆ। ਕਿੱਥੋਂ ਕੱਢਿਆ ਗੰਦ ਓਏ, ਦੱਸੀਂ ਇਹਨੂੰ। ਲੈ, ਭਾਵੇਂ ਅੰਦਰ ਬਾਹਰ ਮਾਰਦਾ, ਥੱਲੇ ਤੈਨੂੰ ਵਾੜਿਆ ਇਸੇ ਕਰਕੇ। ऐसे बात नहीं करनी ऐसे। ये अपने गांव का लड़का है, काम तो अच्छा करता है पर कामचोर कर देता है काम। ਆ ਭੋਡੂ। ਉਹ ਪਤਾ ਨਹੀਂ ਕੀ ਕਰਨ ਜਾਂਦਾ ਈ ਇੱਧਰ ਇਹ। ਬੱਗੋ ਵੀ ਕੰਮ ਕਮਾਲ ਕਰੀ ਜਾਣ ਡਿਆ ਉੱਧਰ ਵੇ।
ਵੈਕੰਸੀਆਂ ਮੱਖਣ ਨੇ ਕੱਢੀਆਂ ਨੇ ਤਿੰਨ ਚਾਰ, ਬੰਦਾ ਭਰਤੀ ਕਰ ਲਿਆ ਨਵਾਂ ਉਹਨੇ। ਹੈਂ ਮੱਗੋ, ਮੈਂ ਬੰਦਾ ਨਵਾਂ ਭਰਤੀ ਕੀਤਾ, ਬਹੁਤ ਸਿਆਣਾ ਬੰਦਾ ਏ।
ਦੂਜੀ ਲੈ ਲਾ ਯਾਰ।
ਆ ਫਸ ਗਿਆ ਜੀ।
ਗਾਂਹ ਕਰ, ਗਾਂਹ ਕਰ ਹੱਥ।
ਮੁੰਡਾ ਗੱਡੀ ਫਸਾ ਬੈਠਾ ਜੇ ਆ ਜੀ।
ਕਪੜਾ ਛੱਡ ਦੇ, ਕਪੜਾ ਛੱਡ ਦੇ। ਕਪੜਾ।
ਇਹ ਵੱਢਣਾ ਪੈਣਾ ਮੈਂ ਜੋ ਹੁਣ।
ਓ ਕਪੜਾ ਛੱਡ ਦੇ।
ਇਹ ਮੁੰਡਾ ਸਫਾਈ ਕਰਨ ਡਿਆ ਜੀ ਅੰਦਰੋਂ ਰਿਮ ਦੀ, ਪਰ ਉਹ ਕੰਮ ਖਰਾਬ ਹੋ ਗਿਆ, ਹੁਣ ਗੁੱਟ ਵੱਢਣਾ ਪੈਣਾ। ਓ ਨਿਕਲ ਗਿਆ ਜੀ ਓਏ।
ਅੰਦਰ ਥੱਲੇ ਮਾਰ ਗਿਆ।
ਗੁੱਟ ਮੈਂ ਵੱਢ ਦੇਣਾ ਸੀ ਮੱਖਣ ਨੇ ਅੱਜ। ਕਿੱਥੋਂ ਖਰਾਬ ਹੋ ਗਿਆ?
ਯਾਰ ਚੱਲੇ ਗਿਆ।
ਓਏ ਹੋਏ, ਬੰਦੇ ਦਾ ਜੀ ਗੁੱਟ ਵੱਢਿਆ ਚੱਲਿਆ ਹੋਣਾ ਜੀ। ਲਓ ਜੀ, ਗੱਡੀ ਧੋਤੀ ਜੇ ਮੱਖਣ ਨੇ ਤੇ ਲਸ਼ਕਾਤੀ ਗੱਡੀ ਦੇ, ਰੌਣਕਾਂ ਲੱਗੀਆਂ ਮੱਖਣ ਪੂਰੀਆਂ ਕਿ ਨਹੀਂ?
ਪੂਰੀਆਂ ਭਾਜੀ।
ਆਹ ਵੇਖ, ਕਾਲੀ ਲੱਗੀ ਏ ਤੇ ਚਿੱਟੀ ਲੱਗੀ, ਤਿੰਨ ਦੋ।
ਇੱਕ ਟਿੱਪਰ ਲੱਗਾ ਆ।
ਇੱਕ ਟਿੱਪਰ ਲੱਗਾ। ਪੂਰਾ ਕੰਮ ਬੰਬ ਤੇ ਬੰਬ। ਆ ਆਪਣਾ ਆ ਹੈ। ਓ ਜੀ ਓਏ, ਕਿਉਂ?
ਕਿਉਂ ਮੰਨਦੇ ਜੇ? ਹੈਲੋ।
ਇਹ ਸਾਡੇ ਪਿੰਡ ਦਾ ਜੀ ਮੁੰਡਾ, ਇਹ ਬਹੁਤ ਪਿਆਰਾ ਤੇ ਕੰਮ ਕਰਨ ਵਾਲਾ ਬੰਦਾ ਵਾ।
ਨਹੀਂ।
ਹਾਂ। ਠੀਕ ਆ ਬਗੋ, ਰੋਟੀ ਖਾ ਲਈ ਓ? ਰੋਟੀ ਖਾ ਲਈ ਓ? ਇਹ ਜੀ, ਦੋਵੇਂ ਮੁੰਡੇ ਆਪਣੇ ਪਿੰਡ ਦੇ ਠੇਕੇਦਾਰ ਦੇ। ਪਰਾਂ ਰੱਖ, ਮੈਨੂੰ ਨਾ ਭਿਓ ਦੀਂ। ਗੱਡੀ ਆਪਣੀ ਵੱਲ ਚੱਲੀ ਆ, ਰਾਣੀ ਵੱਲ। ਲਿਸ਼ਕਾਂ ਮਾਰਦੀ ਕਿ ਨਹੀਂ ਵੇਖੋ। ਕਿਉਂ? ਟਾਇਰਾਂ ਤੇ ਕਦੋਂ ਮਾਰੀ ਓਏ? ਹੈਂ?
ਮਾਰ ਲਈ ਜਰਾ।
ਮਾਰਦੇ ਗੱਡੀ ਲਿਸ਼ਕਾ ਚੱਟ ਕਰਦੇ ਜਰਾ ਕਦੀ। ਗੱਡੀ ਦਾ ਵੱਟ ਕੱਢੇ ਕਿ ਨਹੀਂ ਮੁੰਡੇ ਨੇ, ਵੇਖੋ ਕਿਉਂ। ਗੱਡੀ ਲੱਗਦੀ ਕਿ ਨਹੀਂ ਹੁਣ ਨਵੀਂ ਜਿੱਦਾਂ ਏਜੰਸੀ ਚੋਂ ਲਿਆਂਦੀ ਆ। ਆ ਵੀ ਯਾਰ ਅਗਲੇ ਬੰਨੇ ਕਰਦੀਆਂ ਆਵੇ।
ਮਾਰ ਲਗਾ ਮਾਰ।
ਆਵੇ। ਮੁੰਡਾ ਵੱਟ ਕੱਢਦਾ ਗੱਡੀ ਦੇ ਪੂਰੇ, ਪੂਰੇ ਵੱਟ ਕੱਢਦਾ ਗੱਡੀ ਦੇ। ਵੇਖੋ ਵਿੱਚੋਂ।
ਮਝੈਲ ਲਿਖਾਉਣਾ ਜਾ ਕੇ ਯਾਰ, ਮਝੈਲ ਮਿਟ ਗਿਆ। ਮਝੈਲ ਲਿਖਾਉਣਾ ਜਾ ਕੇ। ਓਏ, ਐਂ ਕਰੀਂ। ਮੁੰਡਾ ਇਹ ਪਹਿਲਾਂ ਡਿਊਟੀ ਉਹ ਉੱਥੇ ਹੁੰਦੀ ਆ, ਉਹ ਜਿੱਥੇ ਟਿੱਪਰ ਲੱਗੇ ਆ। ਹੁਣ ਮੁੰਡੇ ਦੀ ਡਿਊਟੀ ਇੱਥੇ ਆ ਗਈ ਆ, ਇਹਨਾਂ ਥੀਏਟਰ ਕਿਆਂ 'ਚ। ਆਹ ਗੱਡੀ ਸਕਾਰਪੀਓ ਕਰਤੀ ਰੈਡੀ ਓਏ? ਸਕਾਰਪੀਓ ਕਰਤੀ ਰੈਡੀ? ਸਕਾਰਪੀਓ ਰੈਡੀ ਕਰਤੀ ਉਹ?
ਨਹੀਂ ਅਜੇ।
ਏ ਬੱਗੋ, ਬੱਗੋ, ਬੱਗੋ। ਚੰਗਾ ਬੱਗੋ, ਫਿਰ ਮੈਂ ਚੱਲਿਆ।
Okay, okay.
ਮੱਖਣਾ ਚਾਬੀ ਦੇ। ਚੰਗਾ।
ਹਾਂ, ਹਾਂ।
ਚੰਗਾ।
ਚੰਗਾ ਭਾਜੀ।
ਚੰਗਾ ਬਾਦਸ਼ਾਹ।
ਅੱਜ ਛੁੱਟੀ ਡਿਊਟੀ ਤੋਂ?
ਹੋਰ।
ਕੱਲ੍ਹ।
ਗੱਡੀ ਆਹ ਧਵਾ ਕੇ ਤੇ ਆ ਗਏ ਆ ਦਲੇਰ ਦੀ ਦੁਕਾਨ ਤੇ। ਮੈਂ ਕਿਹਾ ਪਟਾਕੇ ਖਰੀਦਣੇ ਆ ਤੇ ਇੱਥੇ ਤੇ ਬੱਗੋ ਆਈ ਅੱਜ, ਬੱਗੋ। ਹਾਂ, ਇਹ ਕਿੱਧਰ ਆ ਗਿਆ ਦਲੇਰ?
ਭੈਣ ਦਾ ਇਹ ਤਾਂ ਵਿਹਲਾ।
ਵਿਹਲਾ ਏ, ਨਾਲੇ ਕਹਿੰਦੇ ਮਾਰਕਫੈੱਡ ਚ ਲੱਗਾ ਏ। ਹੈਂ, ਪਟਾਕੇ ਲੈਨੇ ਆ, ਵੇਖੋ, ਪਟਾਕੇ ਲੱਗੇ ਦਲੇਰ ਦੀ ਦੁਕਾਨ ਦੇ ਬਾਹਰ ਬਾਹਰ। ਇਹ ਆਪਣੇ ਪਿੰਡ ਦੇ ਮੁੰਡਿਆਂ ਲਾਏ ਨੇ ਪਟਾਕੇ। ਹੈਂ? ਨਹੀਂ, ਕੰਮ ਚੱਲਣ ਡਿਆ ਪੂਰਾ ਟਾਈਟ। ਵੱਜ ਗਿਆ ਹੜਾ ਹੁਣਾ ਤਾਂ ਕਿ ਜਾਂ ਮਾਰ ਕੇ ਮਾਰ। ਲਓ ਜੀ, ਆਹ ਮੁੰਡਿਆਂ ਲਾਤੇ ਪਟਾਕੇ ਇੱਥੇ। ਕਿੱਥੇ ਚਲ ਗਿਆ ਈ ਓਏ? ਕਿੱਥੇ ਚਲ ਗਿਆ ਈ ਓ? ਮੈਂ ਨਾਲ ਦਾ ਕਿੱਥੇ ਚਲ ਗਿਆ ਈ? ਮਾਲ ਸਾਰਾ ਹੀ ਅੰਮ੍ਰਿਤਸਰੋਂ ਲਿਆਂਦਾ। ਤਰੇਲ ਪੈ ਗਈ ਯਾਰ।
ਹਾਂਜੀ।
ਆਹ ਤਰੇਲ ਪੈ ਗਈ ਇਹਨੂੰ।
ਨਹੀਂ, ਆ ਇਹਨਾਂ ਨੇ ਹਵਾ ਨਹੀਂ ਕੱਢੀ ਪਹਿਲਾਂ ਮਾੜੀ ਜਿਹੀ ਤੋਂ ਕਰ ਦਿੰਦਾ।
ਉਹ ਗੱਡੀ 'ਚ ਸਮਾਨ ਰੱਖਿਆ, ਕਿਤੇ ਧੁੱਪ ਨਾਲ ਚੱਲ ਨਾ ਜਾਏ ਭੈਣ ਜੀ ਵਾ।
ਨਹੀਂ, ਨਹੀਂ, ਨਹੀਂ ਯਾਰ।
ਆਹੋ, ਮੈਨੂੰ ਤੇ ਇਹ ਫਿਕਰ ਪਿਆ ਤੇ।
ਨਹੀਂ, ਨਹੀਂ, ਟੈਨਸ਼ਨ ਨਾ ਲਓ ਜੀ। ਓਏ, ਆ ਮਾੜੇ ਮਾੜੇ ਸੇਕ ਕੱਢ ਬਹੁ ਤੂੰ ਬੈਠਾ। ਪਹਿਲਾਂ ਕੱਢਣੀਆਂ ਚਾਹੀਦੀਆਂ, ਉਹ ਤੇ ਮਾੜੇ ਮਾੜੇ ਸਾਰਾ ਨਹੀਂ ਕੱਢ।
ਉਹ ਤਾਂ ਛੁਰਲੀ ਪਟਾਕੇ ਕੱਢੇਗੀ ਨਾ, ਬੰਬ ਆੜੀ ਦਿੱਤੀ ਸਾਨੂੰ ਆ ਪੈਕਟ ਰੰਗਾਂ ਵਾਲਾ ਜਿਹੜਾ ਦਿੱਤਾ ਸੀ ਉਹ।
ਵਧੀਆ, ਵਧੀਆ ਚੱਲੂਗਾ।
ਚਲੋ ਵਧੀਆ। ਉਹ ਜਿਹੜੇ ਪਟਾਕੇ ਤੁਹਾਡੇ ਕੋਲ ਨਹੀਂ ਮਿਲੇ, ਉਹਦੇ ਕੋਲ ਮਿਲ ਗਏ ਭਰਾ, ਰੱਖੋ।
ਉਹ ਗੰਢੇ ਜੀ?
ਆਹੋ।
ਇਹਨਾਂ ਨੇ ਲਿਆਂਦੇ ਨਹੀਂ ਨਾ ਗੰਢੇ ਬੰਬ ਐਰਕਾ।
ਅੱਛਾ।
ਨਹੀਂ, ਨਹੀਂ, ਪਿੱਛੋਂ ਨਹੀਂ ਮਿਲੇ ਯਾਰ।
ਇਹ ਬਟਾਲੇ ਲਿਆਂਦਾ ਇਹਨਾਂ ਨੇ ਮੈਨੂੰ ਮਾਲ, ਇਹ ਕਿੱਥੋਂ ਹੈਗੇ।
ਪਟਾਕੇ ਤੇ ਖਰੀਦ ਕੇ ਰੱਖ ਲਏ ਆ ਗੱਡੀ 'ਚ, ਪਰ ਪੁਲਿਸ ਵੀ ਡਈ ਆ ਕਹਿਣ ਵੀ ਨਾ ਖਰੀਦੋ।
ਚੱਲ ਤੇਰੇ ਨਾਲ ਕੋਈ ਗੱਲ ਨਹੀਂ ਕਰ ਸਕਦਾ ਤੂੰ ਜਿਹੜੀ ਸੇਵਾ।
ਆਈ ਪਤਾਤੇ ਆਈ, ਚੱਲ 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 ਮਾਲ।
ਚੱਲ ਚੱਲ ਚੱਲ।
ਆਏ ਆਏ, ਉਹ ਤਾਂ ਇਕੱਠੇ ਚਾਰ ਚਾਰ ਡਈ ਓ।
ਉੱਥੇ ਵੀ ਪੰਜ ਪੰਜ ਸੁੱਟੀ ਜਾਂਦੀ, ਇੱਕ ਇੱਕ ਸੁੱਟੀ ਦਾ ਪੁੱਤ।
ਆ ਸਮਾਨ ਲੈ ਕੇ ਦੀਵਾਲੀ ਦਾ ਅਸੀਂ ਆਏ ਆ, ਮੈਂ ਤੇ ਦਲੇਰ ਦਾ। ਵੇਖੋ ਇੱਧਰ ਵੇਖੋ ਪਟਾਕੇ ਚੱਲਣ ਦੇ। ਓਏ ਇੱਕ ਚਲਾ ਇੱਕ, ਐਵੇਂ ਇੱਕ ਇੱਕ ਇੱਕ। ਤੂੰ ਆਂਹਦੇ ਹੁਣੇ ਮੁਕਾ ਕੇ ਮੁੜ ਕੇ ਨੂੰ ਕਹਿਣਾ ਲਿਆ ਹੋਰ।
ਹਾਂ, ਇੱਕ ਇੱਕ।
ਓਏ ਉਹ ਚਾਰ ਚਾਰ ਸੁੱਟਣ ਡਈ ਓ। ਤੂੰ ਕੋਈ ਜੋ ਢੇਰ ਲਾਈ ਜਾਣਾ।
ਪੁੱਤ ਇੱਕ ਇੱਕ, ਮੇਰਾ ਪੁੱਤ ਨਹੀਂ ਫਿਰ ਤੂੰ ਨਹੀਂ, ਉਹ ਵੇਲਾ ਚਾਰ ਚਾਰ ਫੇਰ।
ਗੱਡੀ ਤੇ ਕੱਲ੍ਹ ਧਵਾ ਲਈ ਸੀ ਮੱਖਣ ਦੇ ਸਰਵਿਸ ਸਟੇਸ਼ਨ ਤੋਂ, ਤੇ ਮੋਟਰਸਾਈਕਲ ਹੁਣ ਮੈਂ ਘਰੇ ਧੋਨੇ ਆ। ਅੱਜ ਛੁੱਟੀ ਆ ਵਿਸ਼ਵਕਰਮਾ ਡੇ ਦੀ। ਆਹ ਕਾਲਾ ਧੋਤਾ ਵਾ ਤੇ ਲਾਲ ਵੀ ਧੋਤਾ, ਗੱਡੀ ਵੀ ਅੰਦਰ ਲੱਗੀ ਆ ਤੇ ਮੋਪੜ ਬਾਅਦ ਚ ਧੋਨੇ ਆ। ਕਾਲੇ ਦਾ ਵਿਚਾਰੇ ਦਾ ਟੁੱਟ ਟੁੱਟ ਗਿਆ ਵਾ, ਇਹਨੂੰ ਵੀ ਹੁਣ ਰਿਪੇਅਰ ਹੋਣ ਵਾਲੀ ਆ, ਮੂੰਹ ਟੁੱਟ ਗਿਆ ਆ। ਇਹਦਾ ਹੁਣ ਕਰਾਉਨੇ ਆ। 2003 ਮਾਡਲ ਆ, ਫਿਰ ਵੀ ਐਨ ਨਵਿਆਂ ਤੋਂ ਵਧੀਆ ਚੱਲਦਾ। ਧੋ ਲਈਏ, ਫਿਰ ਕਰਦੇ ਆ ਗੱਲਬਾਤ। ਸਿੰਮੀ, ਪਾਣੀ ਛੱਡੀਂ ਮਗਰੋਂ। ਕਾਲਾ ਵੀ ਧੁੱਪ ਗਿਆ ਜੇ, ਇਹ ਹੁਣ ਮੋਪੜ ਕੱਢਦੇ ਆ ਬਾਹਰ। ਗੱਡੀ ਮਾਰਦੀ ਲਿਸ਼ਕਾਏ ਕਿ ਨਹੀਂ? ਇਹਨੂੰ ਕਰੀਏ ਹੁਣ ਸਾਈਡ ਤੇ ਮੋਟਰਸਾਈਕਲ ਨੂੰ, ਤਾਂ ਮੋਪੜ ਕੱਢੀਏ, ਇੱਥੇ ਲਾਈਨ ਤੇ ਲਾਉਂਦੇ ਇਹਨਾਂ ਨੂੰ। ਹੁਣ ਆ ਗਈ ਮੋਪੜ ਦੀ ਵਾਰੀ। ਹਾਂ, ਥੋੜ੍ਹਾ ਮੁੜਦੀ ਨਹੀਂ ਗੱਡੀ, ਬੈਕ ਕੀਤੇ ਹੀ ਇਸ ਮੋਟਰਸਾਈਕਲ ਲਾਤਾ ਜੀ ਉਹ ਸਾਈਡ ਤੇ। ਹੁਣ ਕੱਢ ਲਈ ਮੋਪੜ, ਇਹਦੀ ਹੁਣ ਆ ਗਈ ਵਾਰੀ, ਇਹਨੂੰ ਧੋ ਲਈਏ। ਮੁੜ ਕੇ ਡੇਰੇ ਵੀ ਜਾਣਾ, ਸ਼ਾਪਿੰਗ ਕਰਨੀ ਦੀਵਾਲੀ ਦੀ। ਚਲੋ ਜੀ, ਧੋਈਏ ਇਹਨੂੰ ਮੋਟਰਸਾਈਕਲ ਨੂੰ।
ਯਾਰ ਧੋ ਲਿਆ, ਧੂਪ ਧਾਪ ਲਾਉਂਦੇ ਆ। ਸਾਬਣ ਲਾਈਏ ਹੁਣ ਇਹਨੂੰ, ਬਾਅਦ ਚ ਕਰਦੇ ਆ ਫਿਰ ਇਹਦੀ ਸਾਫ਼ ਸਫਾਈ। ਓਏ ਮੋਟਰ ਚਲਾ ਦੋ। ਮਿਲਦੇ ਆ ਧੋ ਕੇ। ਹੁਣ ਧੋ ਲਿਆ, ਇਹਨਾਂ ਨੂੰ ਲਾਈਏ ਅੰਦਰ ਤੇ ਪਾਲਸ਼ ਮਾਰੀਏ। ਇੱਥੇ ਲਾ ਕੇ ਨਾ ਇਹਨਾਂ ਨੂੰ ਪਾਲਸ਼ ਮਾਰੀਏ ਹੁਣ ਇਹਨਾਂ ਨੂੰ। ਮੋਪੜ।
ਇਹਨੂੰ ਥਾਂ ਨਹੀਂ ਹੈਗਾ ਉੱਧਰ। ਇੱਥੇ ਲਾਉਂਦੇ ਆ, ਮਾਰਦੇ ਆ ਕੱਪੜਾ। ਕੱਪੜਾ ਮਾਰੀਏ ਇਹਨਾਂ ਨੂੰ, ਮਾਰਦੇ ਆ ਪਾਲਿਸ਼। ਗੱਡੀਆਂ ਸਾਫ਼ ਹੀ ਹੋ ਗਈਆਂ ਤਾਂ ਤਕਰੀਬਨ। ਹੁਣ ਇਹਦਾ ਮੂੰਹ ਕੱਲ੍ਹ ਟੁੱਟ ਗਿਆ ਸੀ, ਰੇਤਾ 'ਚ ਗਏ ਆ ਉੱਥੇ। ਇਹਨੂੰ ਹੁਣ ਪਾਉਂਦੇ ਆ। 15-20 ਹਜ਼ਾਰ ਰੁਪਈਆ ਮੰਗਿਆ ਕਿਸੇ ਨੇ ਨਵਾਂ ਹੀ ਕਰਨ ਦਾ, ਤੇ ਨਵਾਂ ਕਰਾਉਂਦੇ ਇਹਨੂੰ, ਹੁਣ ਬਣਾਉਂਦੇ ਆ। ਚਲੋ ਮਾਰੀਏ ਪਾਲਿਸ਼। ਇਹ ਮੇਰਾ ਪਹਿਲਾ ਮੋਟਰਸਾਈਕਲ ਜਿਹੜਾ ਫਾਦਰ ਸਾਹਿਬ ਨੇ ਲੈ ਕੇ ਦਿੱਤਾ ਹੈ, 2003 ਮਾਡਲ। ਤੇ ਇਹਨੂੰ ਵੇਚਣਾ ਨਹੀਂ, ਇਹ ਰਹੇਗਾ ਨਾਲ ਹੀ। ਇਹ ਚੀਜ਼ਾਂ ਵੇਚਣ ਵਾਲੀਆਂ ਨਹੀਂ ਹੁੰਦੀਆਂ, ਇਹੋ ਜਿਹੀਆਂ ਨਿਸ਼ਾਨੀਆਂ ਸਾਂਭ ਕੇ ਰੱਖਣੀਆਂ ਚਾਹੀਦੀਆਂ। ਇਹਨਾਂ ਨੂੰ ਹੁਣ ਲਾਉਂਦੇ ਆ ਪਾਲਿਸ਼ ਗੱਡੀਆਂ ਨੂੰ। ਉਹ ਕਿੱਦਾਂ ਦਾ ਰੰਗ ਹੋ ਗਿਆ, ਪਰ ਫਿਰ ਵੀ ਐਂ ਨੱਚਦਾ ਮੋਟਰਸਾਈਕਲ। ਪਾਲਿਸ਼ ਲਿਆਉਂਦੇ ਆ, ਫਿਰ ਮਾਰਦੇ ਆ ਇਹਨਾਂ ਨੂੰ। ਲਾਲ ਲਾਤਾ ਜੇ ਪਾਲਿਸ਼ ਮਾਰ ਕੇ ਗੱਡੀ। ਗੱਡੀ ਵੀ ਵੱਜੀ ਪਾਲਿਸ਼ ਆਪਦੀ। ਹੁਣ ਇਹਨਾਂ ਦੀ ਵਾਰੀ ਆ ਗਈ, ਇਹਨਾਂ ਨੂੰ ਲਾਉਂਦੇ ਆ ਪਾਲਿਸ਼।
ਪਾਲਿਸ਼ ਵੀ ਵਧੀਆ ਵਾ, ਬਾਡੀ ਪਾਲਿਸ਼। ਮੈਂ ਲਿਸ਼ਕਾ ਕੇ ਰੱਖਣਾ ਚਾਹੀਦਾ, ਮਜ਼ਾ ਤਾਂ ਹੀ ਹੁੰਦਾ। ਹੁਣ ਬਾਬਾ ਜੀ ਬਾਹਰ ਡੈ ਪਏ ਬੋਲਣ, ਤੁਹਾਡੇ ਨਾਲ ਵੀ ਗੱਲਾਂ ਕਰਨੀਆਂ ਨੇ। ਮਾਰ ਕੇ ਪਾਲਿਸ਼ ਫਿਰ ਮਿਲਦੇ ਆਂ। ਪਾਲਿਸ਼ ਮਾਰ ਲਈਏ ਇਹਨੂੰ ਚੰਗੀ ਤਰ੍ਹਾਂ। ਲਓ ਜੀ, ਪਾਲਿਸ਼ ਵਾਲਾ ਵੀ ਕੰਮ ਨਿਬੇੜਤਾ ਜੇ। ਧੋ ਧਾ ਕੇ ਹੁਣ ਇਹਨਾਂ ਨੂੰ ਲਾਉਂਦੇ ਆ ਮਾੜੀ ਮਾੜੀ ਧੂਫ, ਧੁਖਾਉਂਦੇ ਇਹਨਾਂ ਨੂੰ। ਆਹ ਲਿਸ਼ਕਾਂ ਮਾਰਦੀ ਗੱਡੀ ਕਿਵੇਂ। ਲੈ, ਦੇਖਦਾ ਕਿ ਨਹੀਂ ਵਿੱਚੋਂ ਦੀ ਕੈਮਰਾ। ਹਾਂ, ਬੜਾ ਲਾਣੀ ਲੱਗੀ। ਚਲੋ ਧੁਖਾ ਲਈਏ ਧੂਫ। ਇਹਨਾਂ ਨੂੰ ਧੂਫ ਧੁਖਾਉਣੀ ਚਾਹੀਦੀ ਹੈ ਕਿਉਂਕਿ ਇਹਨਾਂ ਨੂੰ ਸਵਾਰ ਹੋਈਦਾ। ਲਓ ਜੀ, ਵਾਹ। ਵਾਧੇ ਪਾਈਂ ਚੀਜ਼ਾਂ ਨੂੰ, ਹੋਰ ਨਹੀਂ। ਓਕੇ ਨਾ। ਵਿੱਚ ਮਾਰ, ਵਿੱਚ ਮਾਰ ਗੱਡੀ ਦੇ। ਬਣਾਈ ਜਾ, ਬੰਦ ਨਾ ਕਰੀਂ। ਆਹ ਥੱਲੇ ਵੀ ਖੋਲ੍ਹਾਂਗੇ। ਇਹਨਾਂ ਦਾ ਜੇ ਵੀਡੀਓ ਬਣਾਉਂਦੇ ਬਣਾਉਂਦੇ ਨੁਕਸਾਨ ਕਰ ਲਿਆ ਹੋਵੇ, ਟੁੱਟ ਗਈ ਜੇ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਬੰਦ ਕਰਤੀ ਉਹ, ਦੱਸ।
ਕੀ ਬੰਦ ਕਰਤੀ?
ਵੀਡੀਓ ਬੰਦ ਕਰਤੀ ਮੁੰਡੇ ਨੂੰ, ਮੈਂ ਕਿਹਾ ਨਾ ਬੰਦ ਕਰੀਂ।
ਇੱਥੇ ਕਿੱਦਾਂ ਬਣਾਉਣਾ ਅੱਡਾ ਖੇਲ ਜਾਣਾ।
ਓਏ ਆ ਟੁੱਟ ਗਿਆ ਭੈਣ ਚੋਦ।